ਹਮ ਕੂਕਰ ਤੇਰੇ ਦਰਬਾਰ, ਹਮ ਕੂਕਰ ਤੇਰੇ ਦਰਬਾਰ, ਹਮ ਕੂਕਰ ਤੇਰੇ ਦਰਬਾਰ, ਹਮ ਕੂਕਰ ਤੇਰੇ ਦਰਬਾਰ। ਪਉ ਕਹਿ ਆਗੇ ਬਦਨ ਪਸਾਰ, ਪਉ ਕਹਿ ਆਗੇ ਬਦਨ ਪਸਾਰ, ਹਮ ਕੂਕਰ ਤੇਰੇ ਦਰਬਾਰ, ਹਮ ਤੇਰੇ ਦਰਬਾਰ, ਹਮ ਕੂਕਰ ਤੇਰੇ ਦਰਬਾਰ। ਸੰਤਾ ਮਾਨੋ ਦੂਤਾ ਡਾਨੋ, ਸੰਤਾ
ਮਾਨੋ ਦੂਤਾ ਡਾਨੋ,
ਸੰਤਾ ਮਾਨੋ ਦੂਤਾ ਡਾਨੋ, ਏ ਕੁਟਵਾਰੀ ਮੇਰੀ, ਏ ਕੁਟਵਾਰੀ ਮੇਰੀ। ਦਿਵਸ ਰੈਨ ਤੇਰੇ ਪਾਉ ਪਲੋਸੋ, ਕੇਸ ਚਵਰ ਕਰ ਫੇਰੀ, ਕੇਸ ਚਵਰ ਕਰ ਫੇਰੀ। ਦਿਵਸ ਰੈਨ ਤੇਰੇ ਪਾਉ ਪਲੋਸੋ, ਕੇਸ ਚਵਰ ਕਰ ਫੇਰੀ, ਕੇਸ ਚਵਰ।
ਕਰ ਫੇਰੀ। ਹਮ ਕੂਕਰ ਤੇਰੇ ਦਰਬਾਰ, ਹਮ ਕੂਕਰ ਤੇਰੇ ਦਰਬਾਰ। ਪਉ ਕਹਿ ਆਗੇ ਬਦਨ ਪਸਾਰ, ਪਉ ਕਹਿ ਆਗੇ ਬਦਨ ਪਸਾਰ। ਹਮ ਕੂਕਰ ਤੇਰੇ ਦਰਬਾਰ, ਹਮ ਕੂਕਰ ਤੇਰੇ ਦਰਬਾਰ। ਪੂਰਬ ਜਨਮ ਹਮ ਤੁਮਰੇ ਸੇਵਕ, ਪੂਰਬ ਜਨਮ ਹਮ ਤੁਮਰੇ ਸੇਵਕ, ਅਬ ਤੋ ਮਿਟਿਆ ਨ ਜਾਈ, ਅਬ ਤੋ ਮਿਟਿਆ ਨ ਜਾਈ। ਤੇਰੇ ਦੁਆਰੇ ਤੁਨ ਸਹਿਜ ਕੀ, ਮਾਥੇ ਮੇਰੇ ਦਗਾਈ। ਤੇਰੇ ਦੁਆਰੇ ਤੁਨ ਸਹਿਜ ਕੀ, ਮਾਥੇ ਮੇਰੇ ਦਗਾਈ, ਮਾਥੇ ਮੇਰੇ ਦਗਾਈ। ਹਮ ਕੂਕਰ ਤੇਰੇ ਦਰਬਾਰ, ਹਮ ਕੂਕਰ ਤੇਰੇ ਦਰਬਾਰ। ਪਉ ਕਹਿ ਆਗੇ ਬਦਨ ਪਸਾਰ, ਪਉ ਕਹਿ ਆਗੇ ਬਦਨ ਪਸਾਰ। ਹਮ ਕੂਕਰ ਤੇਰੇ ਦਰਬਾਰ, ਹਮ ਕੂਕਰ ਤੇਰੇ ਦਰਬਾਰ।
ਦਾਗੇ ਹੋਏ ਸੋ ਰਣ ਮਹਿ ਜੂਝੇ, ਦਾਗੇ ਹੋਏ ਸੋ ਰਣ ਮਹਿ ਜੂਝੇ, ਬਿਨ ਦਾਗੇ ਭਾਗ ਜਾਈ, ਬਿਨ ਦਾਗੇ ਭਾਗ ਜਾਈ। ਸਾਧੂ ਹੋਏ ਸੋ ਭਗਤ ਪਛਾਨੇ, ਹਰ ਲੈ ਖਜ਼ਾਨੇ ਪਾਈ। ਸਾਧੂ ਹੋਏ ਸੋ ਭਗਤ ਪਛਾਨੇ, ਹਰ ਲੈ ਖਜ਼ਾਨੇ ਪਾਈ, ਹਰ ਲੈ ਖਜ਼ਾਨੇ ਪਾਈ। ਹਮ ਕੂਕਰ ਤੇਰੇ ਦਰਬਾਰ, ਹਮ ਕੂਕਰ ਤੇਰੇ ਦਰਬਾਰ। ਪਉ ਕਹਿ ਆਗੇ ਬਦਨ ਪਸਾਰ, ਪਉ ਕਹਿ ਆਗੇ ਬਦਨ ਪਸਾਰ, ਹਮ ਕੂਕਰ ਤੇਰੇ ਦਰਬਾਰ, ਹਮ ਕੂਕਰ ਤੇਰੇ ਦਰਬਾਰ। ਕੋਠਰੇ ਮਹਿ ਕੋਠਰੀ, ਕੋਠਰੇ ਮਹਿ ਕੋਠਰੀ, ਪਰਮ ਕੋਠੀ ਵਿਚਾਰ, ਪਰਮ ਕੋਠੀ ਵਿਚਾਰ। ਗੁਰ ਦੀਨੀ ਬਸਤ ਕਬੀਰ ਕੋ, ਲੇਵੋ ਬਸਤ ਸਮਾਰ, ਲੇਵੋ ਬਸਤ ਸਮਾਰ। ਗੁਰ ਦੀਨੀ ਬਸਤ ਕਬੀਰ ਕੋ, ਲੇਵੋ ਬਸਤ ਲੇਵੋ ਬਸਤ ਸੁਮਾਰ। ਹਮ ਕੂਕਰ ਤੇਰੇ ਦਰਬਾਰ, ਹਮ ਕੂਕਰ ਤੇਰੇ ਦਰਬਾਰ। ਪਉ ਕਹਿ ਆਗੇ ਬਦਨ ਪਸਾਰ, ਪਉ ਕਹਿ ਆਗੇ ਬਦਨ ਪਸਾਰ, ਹਮ ਕੂਕਰ ਤੇਰੇ ਦਰਬਾਰ, ਹਮ ਕੂਕਰ ਤੇਰੇ ਦਰਬਾਰ। ਕਬੀਰ ਦੀ ਸੰਸਾਰ ਕੋ ਲੀਨੀ, ਕਬੀਰ ਦੀ ਸੰਸਾਰ ਕੋ ਲੀਨੀ, ਜਿਸ ਮਸਤਕ ਭਾਗ, ਜਿਸ ਮਸਤਕ ਭਾਗ। ਅੰਮ੍ਰਿਤ ਪਾਇਆ, ਥਿਰਤਾ ਕਾ ਸੁਹਾਗ। ਅੰਮ੍ਰਿਤ ਰਸ ਜਿਨ ਪਾਇਆ, ਥਿਰਤਾ ਕਾ ਸੁਹਾਗ, ਥਿਰਤਾ ਕਾ ਸੁਹਾਗ। ਹਮ ਕੂਕਰ ਤੇਰੇ ਦਰਬਾਰ, ਹਮ ਕੂਕਰ ਤੇਰੇ ਦਰਬਾਰ। ਪਉ ਕਹਿ ਆਗੇ ਬਦਨ ਸਮਾਰ, ਪਉ ਕਹਿ ਆਗੇ ਬਦਨ ਪਸਾਰ, ਹਮ ਕੂਕਰ ਤੇਰੇ ਦਰਬਾਰ, ਹਮ ਕੂਕਰ ਤੇਰੇ ਦਰਬਾਰ, ਹਮ ਕੂਕਰ ਤੇਰੇ ਦਰਬਾਰ, ਹਮ ਕੂਕਰ ਤੇਰੇ ਦਰਬਾਰ। ਭੌਂਕੈ ਆਗੇ ਬਦਨ ਪਸਾਰ, ਭੌਂਕੈ ਆਗੇ ਬਦਨ ਪਸਾਰ, ਹਮ ਕੂਕਰ ਤੇਰੇ ਦਰਬਾਰ, ਹਮ ਕੂਕਰ ਤੇਰੇ ਦਰਬਾਰ, ਹਮ ਕੂਕਰ ਤੇਰੇ ਦਰਬਾਰ, ਹਮ ਕੂਕਰ ਤੇਰੇ ਦਰਬਾਰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੜਾ ਆਨੰਦਮਈ ਆਪਾਂ ਕੀਰਤਨ ਸਰਵਣ ਕਰ। ਤਹਾਂ ਬਕੁੰਠ ਜਹ ਕੀਰਤਨ ਤੇਰਾ, ਤੂੰ ਆਪੇ ਸ਼ਰਧਾ ਲਾਏ। ਬੜੀ ਮਾਲਕ ਨੇ ਕਿਰਪਾ ਕੀਤੀ, ਰਸ ਆ ਰਿਹਾ ਸੀ ਸ਼ਬਦ ਵਿੱਚ। ਬਾਬਾ ਕਬੀਰ ਜੀ ਦਾ ਉਚਾਰਨ ਕੀਤਾ ਹੋਇਆ ਇਹ ਸ਼ਬਦ ਗਾਇਨ ਕੀਤਾ ਹੈ ਕਿ ਹਮ ਕੂਕਰ ਤੇਰੇ ਦਰਬਾਰ, ਭੌਂਕੇ ਆਗੇ ਬਦਨ। ਤੇ ਮੈਂ ਇਹਨਾਂ ਬਗਾਨਿਆਂ ਕੁੱਤਿਆਂ ਤੋਂ ਬਚਣ ਵਾਸਤੇ ਤੇਰੀ ਸਿਫਤੋ ਸਲਾਹ ਕਰਨਾ। ਆਪਾਂ ਸਿਫਤੋ ਸਲਾਹ ਕਿਉਂ ਕਰਨੀ ਹੈ? ਕਿ ਗੁਰੂ ਨਾਨਕ ਸਾਹਿਬ ਜੀ ਦਾ ਹੋਰ ਵੀ ਸ਼ਬਦ, ਏਤੇ ਕੂਕਰ ਹੋਂ ਬਗਾਨਾ ਭੌਂਕਾਂ ਇਸ ਤਨ ਤਾਈ। ਕਹਿੰਦੇ ਬਗਾਨੇ ਕੁੱਤੇ ਮੈਨੂੰ ਪੈਂਦੇ ਨੇ ਆ ਕੇ, ਜਿਵੇਂ ਗਲੀ 'ਚ ਆ ਜਾਂਦਾ ਨਾ ਜੀ ਕੁੱਤਾ ਬਗਾਨੇ, ਤੇ ਉਹ ਆਪਣੇ ਬਚਾਅ ਵਾਸਤੇ ਫਿਰ ਭੌਂਕਦਾ ਕੁੱਤਾ। ਇਸੇ ਤਰ੍ਹਾਂ ਸਾਡੇ ਅੰਦਰ ਪਤਾ ਨਹੀਂ ਕਿੰਨੇ ਸੁਆਨੀ ਨਾਲ ਕਹਿੰਦੇ ਕੁੱਤੇ ਤੇ ਕੁੱਤੀਆਂ ਸਵੇਰੇ ਹੀ ਭੌਂਕਣਾ ਸ਼ੁਰੂ ਕਰ ਦਿੰਦੇ ਆ, ਤੜਕੇ ਅੰਮ੍ਰਿਤ ਵੇਲੇ ਉੱਠੇ ਤੇ ਅੰਮ੍ਰਿਤ ਵੇਲੇ ਵਿਚਾਰ ਦੇਣੇ ਸ਼ੁਰੂ ਕਰ ਦਿੰਦੇ। ਪੰਜ ਦੂਤ ਚਿਤਵੇ ਵਕਾਰ, ਇਹ ਹਰੇਕ ਵੇਲੇ ਇਹ ਭੌਂਕਦੇ ਨੇ ਅੰਦਰੋਂ। ਤੇ ਇਹਨਾਂ ਨੂੰ ਭੌਂਕਣ ਤੋਂ ਚੁੱਪ ਕਰਾਉਣ ਵਾਸਤੇ ਭਾਈ ਤੁਹਾਨੂੰ ਕੁਛ ਤਾਂ ਕਰਨਾ ਹੀ ਪੈਣਾ ਹੈ ਨਾ, ਕਿ ਚੁੱਪ ਕਰਕੇ ਬੈਠੇ ਰਹੋਗੇ ਤੇ ਇਹ ਤਾਂ ਫਿਰ ਹੈਵੀ ਹੋ ਜਾਣਗੇ। ਜੇ ਆਪਾਂ ਬਚਾਅ ਵਾਸਤੇ ਕੁਝ ਨਾ ਕੀਤਾ ਤੇ ਫਿਰ ਵੇਖੋ ਆਪਣਾ ਬਣੇਗਾ ਕੀ। ਬਚਾਅ ਵਾਸਤੇ ਕੁਛ ਨਾ ਕੁਛ ਕਰਨਾ ਪੈਂਦਾ ਹੈ ਨਾ। ਜਿਵੇਂ ਸੱਪ ਨੂੰ ਨਾ ਪਹਿਲਾਂ ਪੰਡਾ ਬੰਨ੍ਹ ਕੇ ਲੈ ਆਉਂਦੇ ਸੱਪ ਦੀਆਂ, ਤੇ ਸੱਪ ਨੇ ਬੜੀ ਸ਼ਿਕਾਇਤ ਕੀਤੀ ਵੀ ਮੇਰੇ ਨਾਲ ਤਾਂ ਬੜੀ ਮਾੜੀ ਕਰਦੇ ਨੇ।
ਤੇ ਮਾਲਕ ਕਹਿੰਦਾ ਵੀ ਤੈਨੂੰ ਭੇਜਿਆ, ਤੂੰ ਛੂੰ ਛਾਂ ਤਾਂ ਕਰ, ਮਾੜਾ ਮੋਟਾ ਡਰਾ, ਤਾਂ ਹੀ ਡਰਨਗੇ ਤੇਰੇ ਕੋਲੋਂ, ਐਵੇਂ ਥੋੜ੍ਹੀ ਗੱਲ ਬਣਦੀ। ਇਸੇ ਤਰ੍ਹਾਂ ਭਾਈ ਅੰਮ੍ਰਿਤ ਵੇਲੇ ਉੱਠ ਕੇ ਗੁਰਬਾਣੀ ਰੂਪੀ ਸਿਫਤੋ ਸਲਾਹ ਕਰਿਆ ਕਰੋ, ਇਹ ਕੁੱਤੇ ਭੌਂਕਣੋਂ ਵੀ ਹਟ ਜਾਣਗੇ। ਕਾਮ ਕ੍ਰੋਧ ਲੋਭ ਮੋਹ ਹੰਕਾਰ ਇਹ ਭੌਂਕਣੋਂ ਘੱਟ ਕਰ ਜਾਣਗੇ। ਇਸ ਤਰ੍ਹਾਂ ਬਣਨਾ। ਇਸ ਕਰਕੇ ਭਾਈ ਕਿਤੇ ਬਾਬਾ ਕਬੀਰ ਜੀ ਨੇ ਕਹਿੰਦੇ ਨੇ, ਕਬੀਰ ਕੂਕਰ ਰਾਮ ਕੋ ਮੋਤੀਓ ਮੇਰਾ ਨਾ, ਇਹ ਵੀ ਸ਼ਬਦ ਹੈ ਬਾਬਾ ਕਬੀਰ ਜੀ ਦਾ। ਕਹਿੰਦਾ ਮੋਤੀ ਮੇਰਾ ਨਾਮ ਹੈ, ਮੈਂ ਉਸ ਦਾ ਮਾਲਕ ਦੇ ਦਰ ਦਾ ਕੁੱਤਾ ਹਾਂ। ਇਸ ਕਰਕੇ ਭਾਈ ਆਪਾਂ ਭੌਂਕਣਾ ਹੈ, ਸਿਫਤੋ ਸਲਾਹ ਕਰਨੀ ਹੈ ਗੁਰਬਾਣੀ ਰੂਪੀ, ਇਹ ਆਪੇ ਹੀ ਪਿਛਾਂਹ ਹਟਣੇ ਸ਼ੁਰੂ ਹੋ ਜਾਂਦੇ। ਇਹ ਜਿਹੜੇ ਵਿਕਾਰ ਆਪਾਂ ਕਹਿੰਦੇ ਨਾ ਹਾਵੀ ਹੋ ਜਾਂਦੇ ਨੇ, ਇਹ ਕਿਉਂ ਹੋ ਹੈਵੀ ਹੋ ਜਾਂਦੇ ਨੇ? ਕਿ ਅਸੀਂ ਆਪਣੀ ਖੁਰਾਕ ਹੀ ਨਹੀਂ ਲੈਂਦੇ। ਸਾਡੀ ਗੁਰਬਾਣੀ ਖੁਰਾਕ ਸੀ, ਸਾਡੀ ਨਾਮ ਖੁਰਾਕ ਸੀ, ਜਿਸ ਕਰਕੇ ਭਾਈ ਇਹ ਸਾਡੇ ਤੇ ਹੈਵੀ ਹੋਏ ਪਏ ਨੇ। ਇਸ ਕਰਕੇ ਇਸ ਤਰ੍ਹਾਂ ਸਿਮਰਨ ਥੋੜ੍ਹਾ ਅੰਮ੍ਰਿਤ ਵੇਲੇ ਉੱਠ ਕੇ ਕਰਿਆ ਕਰੋ, ਮੁੜ ਕੇ ਬਾਣੀ ਦੀ ਵਿਚਾਰ, ਵਿਚਾਰ ਸਹਿਤ ਬਾਣੀ ਪੜ੍ਹੋ। ਤੁਹਾਡੇ ਮਨ ਤੇ ਬੜਾ, ਜਦੋਂ ਬਾਣੀ ਪੜ੍ਹੋਗੇ, ਸੁਣਿਆ ਸਤ ਸੰਤੋਖ ਗਿਆਨ, ਸਤ ਆ ਜਾਏਗਾ, ਸੰਤੋਖ ਆ ਜਾਏਗਾ, ਸਬਰ ਆ ਜਾਏਗਾ। ਇਹ ਸੰਸਾਰ ਦੀ ਮੰਦੀ ਹਾਲਤ ਕਿਉਂ ਹੋਈ ਪਈ ਹੈ? ਕਿਉਂਕਿ ਅਸੀਂ ਸਬਰ ਸਾਰਾ ਸੰਤੋਖ ਇਹ ਸਭ ਕੁਝ ਛੱਡ ਚੁੱਕੇ ਹਾਂ ਜੀ। ਕੋਈ ਵੀ ਸਾਨੂੰ ਵੇਖੋ ਚੀਜ਼ ਵੀ ਸ਼ੁੱਧ ਨਹੀਂ ਮਿਲ ਰਹੀ। ਇਸ ਕਰਕੇ ਭਾਈ ਗੁਰਬਾਣੀ ਨਾਲ ਜੁੜੋ। ਗੁਰਬਾਣੀ ਸਾਨੂੰ ਕਹਿੰਦੀ ਹੈ ਕਿ ਜੋ ਤੁਧ ਭਾਵੇ ਸਾਈ ਭਲੀ ਕਾਰ। ਗੁਰਬਾਣੀ ਕਹਿੰਦੀ ਹੈ ਕਿ ਸੱਚਿਆਰਾਂ ਹੋਈਏ ਕਿ ਕੂੜੇ ਟੁੱਟੇ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ। ਗੁਰਬਾਣੀ ਕਹਿੰਦੀ ਵੀ ਹੁਕਮ ਅਨੁਸਾਰ ਚੱਲ। ਇਸ ਕਰਕੇ ਭਾਈ ਆਓ ਸ਼ਬਦ ਦੀ ਆਪਾਂ ਵਿਚਾਰ ਕਰਨ ਦੀ ਕੋਸ਼ਿਸ਼ ਕਰਨੇ। ਬਾਬਾ ਕਬੀਰ ਜੀ ਦਾ ਸ਼ਬਦ, ਹਮ ਕੂਕਰ ਤੇਰੇ ਦਰਬਾਰ ਭੌਂਕੇ ਆਗੇ ਬਦਨ ਬਸ। ਇਹ ਰਹਾਉ ਦੀ ਤੁਕ ਹੈ ਜੀ। ਰਹਾਉ ਦੀ ਤੁਕ ਦੇ ਵਿੱਚ ਵੈਸੇ ਰਾਗੀ ਸਿੰਘਾਂ ਨੂੰ ਵੈਸੇ ਚਾਹੀਦਾ ਹੀ ਹੈ ਹਰੇਕ ਸ਼ਬਦ ਹੀ ਰਹਾਉ ਦੀ ਤੁਕ ਤੋਂ ਸ਼ੁਰੂ ਕਰਨਾ। ਰਹਾਉ ਦੀ ਤੁਕ ਦੇ ਵਿੱਚ ਸਾਰਾ ਹੀ ਸ਼ਬਦ ਦਾ ਭਾਵ ਆ ਜਾਂਦਾ, ਕੇਂਦਰੀ ਭਾਵ ਇਹਨੂੰ ਕਹਿ ਦਿੰਦੇ, ਜਿਹਨੂੰ ਇੰਗਲਿਸ਼ ਵਿੱਚ ਸੈਂਟਰ ਆਈਡੀਆ ਕਹਿ ਦਿੰਦੇ ਨੇ। ਇਸ ਕਰਕੇ ਭਾਈ ਜੇ ਇਹਨਾਂ ਬਗਾਨਿਆਂ ਕੁੱਤਿਆਂ ਤੋਂ ਬਚਣਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚਣਾ, ਤੇ ਬਾਬਾ ਕਬੀਰ ਜੀ ਕਹਿੰਦੇ ਨੇ ਉਹਦੀ ਸਿਫਤੋ ਸਬਤ ਕਲਾ, ਫਿਰ ਤੈਨੂੰ ਮੈਂ ਕੀ ਬਣਾ ਦਿਆਂਗਾ? ਜਿਸ ਨੂੰ।
ਨਾਨਕ ਪਾਤਸ਼ਾਹੀ ਪਾਤਸ਼ਾਹ, ਤੈਨੂੰ ਪਾਤਸ਼ਾਹ ਦਾ ਮੈਂ ਪਾਤਸ਼ਾਹ ਬਣਾ ਦਿਆਂਗਾ। ਆਓ ਸੱਚੇ ਪਾਤਸ਼ਾਹ ਦੀ ਸ਼ੁਰੂ ਇੱਥੋਂ ਸ਼ਬਦ ਹੁੰਦਾ, ਸੰਤਾਂ ਮਾਨੂ ਦੂਤਾਂ ਡਾਨੋ ਏ ਕਟਵਾਰੀ ਮੇਰੀ। ਸੱਚੇ ਪਾਤਸ਼ਾਹ ਕਹਿੰਦੇ ਨੇ ਮੈਂ ਸ਼ੁਭ ਗੁਣਾਂ ਨੂੰ ਆਦਰ ਦਿੰਦਾ ਹਾਂ। ਆਪਾਂ ਵੀ ਚੰਗੇ ਗੁਣਾਂ ਨੂੰ ਅੰਦਰ ਪ੍ਰਵੇਸ਼ ਕਰਨਾ ਹੈ, ਮਾੜੇ ਗੁਣ ਨਹੀਂ ਲਿਆਣੇ ਅੰਦਰ। ਸੰਤਾਂ ਮਾਨੂ, ਸੰਤਾਂ ਦਾ ਚੰਗੇ ਗੁਣ, ਦੂਤਾਂ ਡਾਨੂ, ਦੂਤ ਕੌਣ ਨੇ? ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹਨਾਂ ਨੂੰ ਪਿਛਾਂ ਤੱਕਣਾ। ਇਹ ਜ਼ੋਰ ਤਾਂ ਪਾਉਂਦੇ ਹੀ ਨੇ ਆਪਣੇ ਸਾਰਿਆਂ ਦੇ ਪਾਉਂਦੇ ਨੇ, ਕਿਉਂਕਿ ਇਹਨਾਂ ਦੀ ਵੀ ਡਿਊਟੀ ਹੈ ਜੀ। ਵੇਖੋ ਜੀ, ਦੋ ਪਹਿਲਵਾਨਾਂ ਉਹਦੇ ਫਿਰ ਅਖਾੜਾ ਕਾਹਦਾ? ਦੋ ਪਹਿਲਵਾਨ ਨੇ ਤਾਂ ਹੀ ਅਖਾੜਾ ਜੱਚਦਾ ਹੈ ਨਾ ਜੀ। ਕਬੱਡੀ ਦਾ ਖੇਡ ਵੀ ਤਾਂ ਹੋਏਗਾ ਜੇ ਖੇਡਣ ਵਾਲੇ ਹੋਣਗੇ, ਉਧਰੋਂ ਪੰਜ ਤੇ ਉਧਰੋਂ ਪੰਜ। ਇਸੇ ਤਰ੍ਹਾਂ ਭਾਈ ਇੱਕ ਚੰਗੇ ਗੁਣ ਨੇ, ਇੱਕ ਮਾੜੇ ਗੁਣ ਨੇ। ਆਪਾਂ ਚੰਗਾ ਗੁਣਾਂ ਨੂੰ ਧਾਰਨ ਕਰ ਦੇਣਾ, ਮਾੜੇ ਗੁਣਾਂ ਨੂੰ ਪਿੱਛੇ ਤੱਕ। ਸੰਤਾਂ ਮਾਨੂ ਦੂਤਾਂ ਡਾਨੂ ਇਹ ਕਟਵਾਰੀ ਮੇਰੀ। ਇਸ ਤਰ੍ਹਾਂ ਰਾਖੀ ਕਰਨੀ ਆਪਾਂ ਭਾਈ ਆਪਣੇ ਸਰੀਰ ਦੀ। ਇਸ ਕਰਕੇ ਸੱਚਾ ਪਾਤਸ਼ਾਹ ਕਹਿੰਦੇ ਹਨ ਕਿਵੇਂ ਰਾਖੀ ਹੋਏਗੀ? ਦਿਨ ਸੂ ਕੇਸ ਚਵਰ ਕਰ ਫੇਰੀ। ਦਿਨ ਰਾਤ ਹੀ ਮਾਲਕ ਦੀ ਸਿੱਖਿਆ ਲੈਣੀ ਹੈ, ਜਿਹੜੀ ਆਪਣ ਮਾਲਕ ਸਿੱਖਿਆ ਦਿੰਦਾ। ਸਬਰ ਸੰਤੋਖ ਵਿੱਚ ਰਹਿਣਾ, ਚੰਗੇ ਗੁਣ ਤਾਂ ਦਿਨ ਰਹਿਣ, ਦਿਨ ਰਾਤ ਹੀ ਦਿਨ ਰਾਤ ਹੀ ਚੰਗੇ ਗੁਣ ਧਾਰਨ ਕਰਨੇ ਹਨ, ਅੰਦਰ ਵਸਾ ਕੇ।